ਦੋਸਤੋ, ਵੀਡੀਓ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਕਿ ਇੱਕ ਮੁੰਡਾ ਤੇ ਕੁੜੀ ਦਾ ਵਿਆਹ ਹੋ ਰਿਹਾ ਹੈ, ਪਰ ਇਹ ਵੇਖੋ ਤੁਸੀਂ, ਉਹ ਜਿਹੜੇ ਮੁੰਡਾ ਤੇ ਕੁੜੀ ਨੇ ਦੋਨੇ ਹੀ ਅਪਾਹਿਜ ਨੇ, ਪਰ ਮੁੰਡੇ ਨੇ ਜਿਸ ਤਰ੍ਹਾਂ ਕੁੜੀ ਦਾ ਹੱਥ ਫੜ ਰੱਖਿਆ ਨਾ, ਉਹ ਉਸ ਨੂੰ ਖਿੱਚ ਰਿਹਾ ਹੈ। ਸੱਚੀ ਉਸਨੇ ਦਿਲ ਜਿੱਤ ਲਿਆ। ਇਸ ਤਰ੍ਹਾਂ ਹੀ ਇਹ ਜੋੜੀ ਸਦਾ ਸਲਾਮਤ ਰੱਖੇ, ਸਾਡੀਆਂ ਇਹੀ ਅਸੀਸਾਂ ਨੇ। ਦੋਸਤੋ, ਕਮੈਂਟ ਬਾਕਸ ਵਿੱਚ ਇਸ ਜੋੜੀ ਦੇ ਲਈ ਵਾਹਿਗੁਰੂ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਸਤੋ, ਇਹ ਵੀਡੀਓ ਨਾ ਅੱਜ ਤੱਕ ਦੀ ਸਭ ਤੋਂ ਖੂਬਸੂਰਤ ਵੀਡੀਓ ਹੈ। ਤੁਸੀਂ ਵੀਡੀਓ ਵਿੱਚ ਨਾ ਇੱਕ ਲਾੜਾ ਤੇ ਲਾੜੀ ਨੂੰ ਵੇਖ ਸਕਦੇ ਹੋ ਅਤੇ ਲਾੜੇ ਦਾ ਦੋਸਤ ਆਉਂਦਾ ਹੈ, ਉਹ ਇੱਕ ਅਜਿਹਾ ਗਿਫਟ ਦਿੰਦਾ ਹੈ ਜਿਸ ਨੂੰ ਵੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਵੇਗੀ। ਉਹ ਮੁੰਡਾ ਉਹਨਾਂ ਨੂੰ ਬੂਟੇ ਗਿਫਟ ਕਰਦਾ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਤੁਸੀਂ ਇਹ ਬੂਟੇ ਆਪਣੇ ਵਿਹੜੇ ਦੇ ਵਿੱਚ ਲਗਾਉਣੇ ਆ। ਇਹ ਗਿਫਟ ਨਾ ਅੱਜ ਤੱਕ ਦਾ ਸਭ ਤੋਂ ਖੂਬਸੂਰਤ ਗਿਫਟ ਹੈ ਤੇ ਸਾਨੂੰ ਇਸ ਵੀਰ ਤੋਂ ਕੁਝ ਸਿੱਖਣਾ ਚਾਹੀਦਾ ਹੈ। ਜੇਕਰ ਗਿਫਟ ਦੇਣੇ ਹੀ ਹੈ ਤਾਂ ਇਸ ਤਰ੍ਹਾਂ ਦੇ ਗਿਫਟ ਦਿਓ। ਕੀ ਵਿਚਾਰ ਨੇ ਤੁਹਾਡੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ।